ਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਧਰ ਆਪਾਂ ਲੈ ਕੇ ਆਏ ਜੀ ਸੋਨਾਲੀਕਾ ਪੰਜਾਹ ਦਾ, ਪੰਜਾਹ ਦਾ ਸੋਨਾਲੀਕਾ ਜੀ, ਅਠਾਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ ਜੀ। ਦੇਖ ਸਕਦੇ ਹੋ, ਡੈਕ ਤੋਂ ਬਗੈਰ ਆ ਬਾਈ ਕਹਿੰਦਾ। ਟਰੈਕਟਰ ਦੇ ਟਾਇਰ ਬਿਲਕੁਲ ਖਤਮ ਹੈ ਜੀ। ਬਾਡੀ ਲਾਈਨ ਦਾ ਵਧੀਆ ਪਿਆ ਟਰੈਕਟਰ, ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ ਜੀ। ਬਾਕੀ ਸਿਰੇ ਤੁਹਾਡੀ ਆਪਾਂ ਬਾਬੇ ਨਾਲ ਗੱਲਬਾਤ ਕਰਾਵਾਂਗੇ ਜੀ।
ਸਭ ਕਾਸੇ ਚ ਹੋਰ ਓਕੇ, ਇਕੱਲੇ ਟਾਇਰ ਕੰਨ ਤੋਂ
ਇੱਧਰ ਹੈਗਾ ਟਰਾਲਾ ਜੀ, ਇਹ ਡਬਲ ਟਾਇਰ ਆ, ਇਹਦਾ ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਹੈ। ਹਾਂਜੀ ਬਾਬਾ ਜੀ, ਆਪਣਾ ਜੀ? ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਆਪਣਾ ਹੀ ਟਰਾਲਾ ਜੀ। ਸ੍ਰੀ ਅਕਾਲ।
ਹਾਂਜੀ, ਇਹ ਟਰੈਕਟਰ ਕਿੰਨੇ ਦਾ ਦੇਣਾ ਜੀ ਆਪਾਂ ਫਿਰ?
ਰੇਟ ਪੰਜ ਪੱਚੀ ਦਾ ਦੇ ਦੇਂਗੇ।
ਪੰਜ ਲੱਖ ਪੱਚੀ ਹਜ਼ਾਰ ਰੁਪਏ ਦਾ ਰੇ ਟਰੈਕਟਰ ਦੇ ਦਿਆਂਗੇ।
ਹਾਂ, ਹੋਰ ਸਾਰੇ ਇੰਜਨ ਗੇਅਰ ਸਭ ਕਾਸੇ
ਦੇਖ ਸਕਦੇ ਹੋ ਜੀ। ਹੋਰ ਇੰਜਨ ਗੇਅਰ ਦਾ ਓਕੇ ਹੈ ਜੀ?
ਗੇਅਰ ਇੰਜਨ ਚ ਓਕੇ, ਜ਼ਿੰਮੇਵਾਰੀ ਤਸੱਲੀ ਜੀ।
ਠੀਕ ਆ, ਇਕੱਲੇ ਟਾਇਰ ਪੈਂਦੇ ਆ।
ਹਾਂਜੀ
ਬਾਬਾ ਕਹਿੰਦਾ ਇੰਜਨ ਗੇਅਰ ਦਾ ਓਕੇ ਆ ਟਰੈਕਟਰ, ਦੇਖ ਸਕਦੇ ਹੋ ਚਾਰ ਸਪੇਰੋਂ। ਤੇ ਡੈਕ ਤੋਂ ਬਿਨਾ ਦੇਵਾਂਗੇ ਜੀ ਆਪਾਂ, ਡੈਕ ਲਾਹਾਂਗੇ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਡੈਕ ਉਹ ਤੋਂ ਬਿਨਾਂ।
ਤੇ ਇੰਜਨ ਵਗੈਰਾ ਦਾ ਓਕੇ ਆ। ਤੇ ਟਰਾਲਾ ਜੀ, ਟਰਾਲਾ ਇਹ ਗਿਆਰਾਂ ਫੁੱਟ ਲੰਮਾ ਹੈ ਜੀ, ਗਿਆਰਾਂ ਫੁੱਟ ਲੰਮਾ ਹੈ।
ਹਾਂਜੀ, ਗਿਆਰਾਂ।
ਇਹ ਕਿੰਨੇ ਦਾ ਦੇਣਾ ਜੀ ਆਪਾਂ ਮੌਕੇ ਤੇ?
ਇੱਕ ਸੱਤਰ ਰੇਟ ਹੈ ਜੀ, ਕੁਛ ਕਰ ਲਾਂਗੇ ਹੁਣ ਜਰੇ ਤਾਂ ਤੋਂ ਬੰਦੇ।
ਬਾਈ ਕਹਿੰਦਾ ਕੋਈ ਚੱਲੀ ਮਾਨਤਾਨ ਕਰ ਦਿਆਂਗੇ ਆਏ ਤੋਂ।
ਹਾਂ, ਕਰ ਦਾਂਗੇ।
ਟਾਇਰ ਦੇਖ ਸਕਦੇ ਹੋ। ਤੇ ਹਿੱਸਾ ਚਾਰ ਇੰਚੀ ਹੈ ਜੀ,
ਹਾਂਜੀ, ਚਾਰ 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 ਦਾ ਹਿੱਸਾ।
ਚਾਰ ਇੰਚੀ ਹਿੱਸਾ ਹੈ ਜੀ। ਠੀਕ ਹੈ ਜੀ। ਤੇ ਟਾਇਰ ਬਿਲਕੁਲ ਵਧੀਆ ਪਏ ਆ ਜੀ।
ਟਾਇਰ ਵੀਡੀਓ 'ਚ ਪਾ ਦੇ, ਦੋ ਥੋੜੇ ਕੰਡਮ ਨੇ, ਦੋ ਵਧੀਆ ਨੇ।
ਟਾਇਰ ਦੇਖ ਸਕਦੇ ਹੋ ਜੀ, ਅੰਦਰਲਾ ਟਾਇਰ ਕੰਡਮ ਹੈ ਜੀ, ਇੱਕ ਇੱਕ ਟਾਇਰ ਕੰਡਮ ਹੈ, ਇੱਕ ਇੱਕ ਵਧੀਆ ਪਿਆ ਜੀ ਟਰਾਲੇ ਦਾ, ਦੇਖ ਸਕਦੇ ਹੋ।
ਹਾਂ ਹਾਂ।
ਬਾਕੀ ਸਿਰੇ ਆਪਾਂ ਮੋਬਾਈਲ ਨੰਬਰ ਦਿੰਨੇ ਆ ਜੀ ਤੁਹਾਨੂੰ। ਹਾਂਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਜੀ ਚੌਂਤੀ ਚਾਰ ਸੌ ਸੱਤਰ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ, ਤੁਸੀਂ ਫੋਨ ਕਰ ਸਕਦੇ ਹੋ ਜੀ ਤੇ ਬਾਈ ਨਾਲ ਰੇਟ ਵਗੈਰਾ ਦੀ ਗੱਲਬਾਤ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।